ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ, ਤੇ ਮੈਂ ਤੁਹਾਡਾ ਆਪਣਾ ਸੁੱਖੀ ਸੰਧੂ ਇਸ ਚੈਨਲ ਵਿੱਚ ਆਪ ਜੀ ਦਾ ਸਵਾਗਤ ਕਰਦਾ ਹਾਂ। ਅੱਜ ਅਸੀਂ ਪਹੁੰਚੇ ਹਾਂ ਸ਼ਹੀਦ ਭਗਤ ਸਿੰਘ ਨਗਰ, ਤਹਿਸੀਲ ਬਲਾਚੌਰ, ਥਾਣਾ ਪੋਜੇਵਾਲ, ਜਿੱਥੇ ਕਿ ਥਾਣਾ ਸਿਟੀ ਬਲਾਚੌਰ ਤੋਂ ਸਤਨਾਮ ਸਿੰਘ ਐਸਐਚਓ ਚੇਂਜ ਹੋ ਕੇ ਜਿਨ੍ਹਾਂ ਨੇ ਪੋਜੇਵਾਲ ਥਾਣੇ ਦਾ ਇੰਚਾਰਜ ਸੰਭਾਲਿਆ ਹੈ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕੀ ਕਹਿਣਾ ਚਾਹੋਗੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਹ ਸਰ, ਤੁਸੀਂ ਥਾਣਾ ਪੋਜੇਵਾਲ ਸਦਰ ਦਾ ਜਿਹੜਾ ਚਾਰਜ ਸੰਭਾਲਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਮੈਂ ਡਾਕਟਰ ਮਹਿਤਾਬ ਸਿੰਘ ਆਈ ਪੀ ਐਸ ਜ਼ਿਲ੍ਹਾ ਮੁਖੀ ਜੀ ਦੇ ਹੁਕਮ ਨਾਲ ਥਾਣਾ ਬਲਾ ਪੋਜਾ ਪੋਜੇਵਾਲ ਬਤੌਰ ਮੁੱਖ ਅਫਸਰ ਦਾ ਚਾਰਜ ਲਿਆ ਹੈ ਅਤੇ ਆਪਦੇ ਮਾਧਿਅਮ ਰਾਹੀਂ ਮੈਂ ਇੱਥੇ ਦੇ ਆਮ ਵਸਿੰਦੇ, ਆਮ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਆਪਾਂ ਪਹਿਲਾਂ ਅਮਨ ਸ਼ਾਂਤੀ ਨੂੰ ਬਰਕਰਾਰ ਰੱਖਿਆ ਹੈ, ਇਸੇ ਤਰ੍ਹਾਂ ਹੀ ਪੁਲਿਸ ਪ੍ਰਸ਼ਾਸਨ ਦੁਆਰਾ ਜਿਹੜਾ ਉਹ ਪਬਲਿਕ ਨੂੰ ਪੂਰਾ ਸਹਿਯੋਗ ਦਿੱਤਾ ਜਾਏਗਾ ਔਰ ਜਿਹੜੇ ਮਾੜੇ ਅਨਸਰ ਹੈਗੇ ਆ ਜਾਂ ਕੋਈ ਨਸ਼ਾ ਤਸਕਰ ਨੇ ਜਾਂ ਕੋਈ ਟਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਨਗੇ, ਉਹਨਾਂ ਨੂੰ ਕਿਸੇ ਕੀਮਤ 'ਤੇ ਬਖਸ਼ਿਆ ਨਹੀਂ ਜਾਏਗਾ ਅਤੇ ਉਹਨਾਂ ਦੇ ਖਿਲਾਫ ਜਿਹੜੀ ਉਹ ਬਣਦੀ ਕਾਰਵਾਈ ਕੀਤੀ ਜਾਵੇਗੀ।
ਅਗਰ ਕੋਈ ਅਹ, ਇਹਨਾਂ ਦੇ ਖਿਲਾਫ ਤੁਹਾਨੂੰ ਕੋਈ ਜਾਣਕਾਰੀ ਦਿੰਦਾ ਹੈਗਾ ਤਾਂ ਉਹਦਾ ਨਾਮ ਗੁਪਤ ਰੱਖੇਗਾ?
ਬਿਲਕੁਲ ਜੀ, ਜਿਸ ਤਰ੍ਹਾਂ ਪਹਿਲਾਂ ਤੋਂ ਹੀ ਸਾਰੇ ਆਪਦੇ ਮਾਧਿਅਮ ਰਾਹੀਂ ਔਰ ਸਾਰੇ ਪਬਲਿਕ ਨੂੰ ਅਸੀਂ ਪਬਲਿਕ ਮੀਡੀਆ ਰਾਹੀਂ ਇਹ ਸੂਚਿਤ ਕਰਦੇ ਹਾਂ ਕਿ ਜਿਹੜਾ ਵੀ ਕੋਈ ਪੁਲਿਸ ਦੇ ਸਹਿ ਪੁਲਿਸ ਨੂੰ ਸਹਿਯੋਗ ਦਿੰਦਾ ਹੈ, ਉਸ ਲਈ ਜਿਹੜਾ ਸਪੈਸ਼ਲ ਜਿਹੜਾ ਉਹ ਉਹਨਾਂ ਦਾ ਨਾਂ ਜਿਹੜਾ ਉਹ ਗੁਪਤ ਰੱਖਿਆ ਜਾਂਦਾ, ਤਾਂ ਕਿ ਜਿਹੜਾ ਉਹ ਇਸੇ ਤਰ੍ਹਾਂ ਹੀ ਪੁਲਿਸ ਪ੍ਰਸ਼ਾਸਨ ਨਾਲ ਜੁੜ ਕੇ ਆਮ ਲੋਕਾਂ ਦਾ ਸਹਿਯੋਗ ਕਰਦੇ ਰਹਿਣ ਅਤੇ ਮਾੜੇ ਅਨਸਰਾਂ ਨੂੰ ਨੱਥ ਪਾਈ ਜਾ ਸਕੇ।
ਜਿਹੜੇ ਨਸ਼ਾ ਵੇਚਦੇ ਆ ਜਾਂ ਕਰਦੇ ਹੈਗੇ ਜਾਂ ਕਿਸੇ ਵੀ ਇੱਦਾਂ ਦਾ ਕੰਮ ਕਰਦੇ ਹੈਗੇ, ਉਹਨਾਂ ਲਈ ਮੰਨ ਲਓ ਕਿਆ ਕਿਆ ਖਾਸ ਮੈਸੇਜ ਹੈਗਾ, ਕਿਆ ਕਹਿਣਾ ਚਾਹੁੰਦੇ ਹੋ?
ਬਿਲਕੁਲ, ਮੇਰੇ ਬਾਰੇ ਬਾਰੇ ਤਾਂ ਬਿਲਕੁਲ ਉਹਨਾਂ ਨੂੰ ਇਸ ਚੀਜ਼ ਬਾਰੇ ਨਿਸ਼ਚਿੰਤ ਹੋਣਾ ਚਾਹੀਦਾ ਕਿ ਮੇਰਾ ਪੁਰਾਣਾ ਜਿਹੜਾ ਉਹ ਕੰਮ ਕਰਨ ਦਾ ਤਰੀਕਾ ਔਰ ਕੰਮ ਕਰਨ ਦਾ ਬਿਹੇਵ ਨੂੰ ਪਿੱਛੇ ਤੋਂ ਹੀ ਕੁਛ ਲੋਕ ਤਾਂ ਭਲੀ ਭਾਂਤੀ ਜਾਣਦੇ ਆ ਅਤੇ ਕੁਛ ਨਸ਼ਾ ਤਸਕਰ ਜਿਹੜੇ ਆ, ਜਿਹੜੇ ਮੈਨੂੰ ਨਹੀਂ ਜਾਣਦੇ, ਉਹਨਾਂ ਬਾਰੇ ਉਹਨਾਂ ਨੂੰ ਇਹ ਜਾਣਕਾਰੀ ਲੈ ਲੈਣੀ ਚਾਹੀਦੀ ਹੈ ਕਿ ਨਸ਼ੇ ਦੀ ਜਿਹੜੀ ਆ ਉਹ ਕਿਸੇ ਕੀਮਤ 'ਤੇ ਵੀ ਨਸ਼ੇ ਵਾਲੇ ਦੇ ਖਿਲਾਫ ਕੋਈ ਵੀ ਕੰਪਲੇਂਟ ਆਉਂਦੀ ਹੈ ਤਾਂ ਉਹਨੂੰ ਬੜੀ ਡੂੰਘਾਈ ਦੇ ਨਾਲ ਜਾ ਕੇ ਉਹਦੀ ਤਹਿ ਤੱਕ ਜਾ ਕੇ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਇੱਕ ਨਾ ਆਪਣੇ ਪੋਜੇਵਾਲ ਅੱਡੇ ਦੇ ਵਿੱਚ ਦੁਕਾਨਦਾਰਾਂ ਨੂੰ ਟ੍ਰੈਫਿਕ ਦੀ ਬੜੀ ਸਮੱਸਿਆ ਆ ਰਹੀ ਹੈ।
ਜੀ ਜੀ।
ਅਤੇ ਪਲੀਜ਼ ਉਹਦੇ ਬਾਰੇ ਵੀ ਥੋੜ੍ਹਾ ਜਿਹਾ ਗੌਰ ਕੀਤਾ ਜਾਵੇ।
ਚਲੋ, ਟ੍ਰੈਫਿਕ ਦੇ ਨਿਯਮਾਂ ਮੁਤਾਬਕ ਜਿਹੜਾ ਇਹ ਜਿਹੜੀ ਤੁਸੀਂ ਸਵਾਲ ਰੱਖਿਆ ਕਿ ਆਪਣੇ ਅੱਡੇ ਦੇ ਵਿੱਚ ਹੈਗੀ ਆ, ਉਹਨਾਂ ਦੇ ਨਾਲ ਮੀਟਿੰਗ ਰੱਖਾਂਗੇ ਵੱਖਰੇ ਤੌਰ 'ਤੇ, ਅਤੇ ਜਿਹੜੀ ਉਹਨਾਂ ਦੇ ਕੋਈ ਦੁਕਾਨਦਾਰਾਂ ਨੂੰ ਪ੍ਰੋਬਲਮ, ਉਹਨੂੰ ਵੀ ਅਸੀਂ ਮੀਟਿੰਗ ਕਰਕੇ ਸਲੂਸ਼ਨ ਕੀਤਾ ਜਾਊਗਾ।